ਵੀਰੇ ਦੇਖੋ, ਸਵੇਰ ਤੋਂ ਸੱਤ ਤੇ ਲੈ ਕੇ ਚਾਰ ਵਜੇ ਤੱਕ ਦੀ ਕਾਲ ਆ ਬੰਦ ਕਰਨ ਦੀ ਜੀ। ਸਾਰੀ ਮਾਰਕੀਟ ਬੰਦ ਹੈ, ਕਿਸਾਨਾਂ ਦਾ ਸਾਥ ਦੇ ਰਹੇ ਆ ਸਾਰੇ। ਤੇ ਵੀਰੇ ਦੇਖੋ, ਕੋਈ ਆਪਣੇ ਵਾਸਤੇ ਕਿਸੇ ਨੇ ਕੀਤਾ ਨਹੀਂ ਹੈ। ਡੱਲੇਵਾਲ ਸਾਹਿਬ ਮਹੀਨੇ ਤੋਂ ਵੱਧ ਦਾ ਟਾਈਮ ਹੋ ਗਿਆ ਜੀ। ਮੰਗਾਂ ਕਰਕੇ ਅਸੀਂ ਸਾਰੇ ਬੈਠੇ ਆ ਜੀ। ਸਾਡੀ ਮੰਗ ਮੰਨ ਲਈ ਜਾਵੇ ਤਾਂ ਸਾਨੂੰ ਕੋਈ ਚਾਅ ਨਹੀਂ ਕਿ ਅਸੀਂ ਰੋਡ ਬੰਦ ਕਰੀਏ।
ਦੁਕਾਨਾਂ ਮਾਰਕੀਟ ਬੰਦ ਕਰਾ ਕੇ ਆਏ ਹਾਂ, ਫਿਰ ਅਸੀਂ ਲੋਕਲ ਰੋਡ ਵੀ ਜਾਮ ਕੀਤੇ ਹੋਏ ਨੇ ਸਾਰੇ।
ਰੇਲਾਂ ਵੀ ਜਾਮ ਕੀਤੀਆਂ ਹੋਈਆਂ। ਦੋ ਸੌ ਦੇ ਕਰੀਬ ਰੇਲਾਂ ਰੇਲਵੇ ਵਿਭਾਗ ਨੇ ਰੇਲਵੇ ਦੇ ਜੋ ਰੂਟ ਸੀਗੇ ਉਹ ਰੱਦ ਕੀਤੇ ਆ, ਟ੍ਰੇਨਾਂ ਰੱਦ ਕਰਨੀਆਂ ਪਈਆਂ। ਤਾਂ ਰਾਜਪੁਰਾ ਦੇ ਹਾਲਾਤ ਕੀ ਹੈ? ਰਾਜਪੁਰਾ ਤੋਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਤੁਹਾਨੂੰ ਕਿ ਰਾਜਪੁਰਾ ਦੀ ਗਰਾਊਂਡ ਰਿਪੋਰਟ ਕੀ ਕਹਿੰਦੀ ਹੈ, ਕਿਸ ਤਰ੍ਹਾਂ ਦਾ ਇੱਥੇ ਸਮਰਥਨ ਮਿਲ ਰਿਹਾ ਜਾਂ ਕਿਸ ਤਰ੍ਹਾਂ ਦਾ ਅਸਰ ਬੰਦ ਦਾ ਦੇਖਣ ਨੂੰ ਮਿਲਿਆ, ਕਿਉਂਕਿ ਮੋਹਾਲੀ ਦੇ ਵਿੱਚ ਜ਼ਬਰਦਸਤ ਅਸਰ ਦੇਖਣ ਨੂੰ ਮਿਲਿਆ। ਅਜ਼ੀਜ਼ਪੁਰ ਟੋਲ ਪਲਾਜ਼ਾ ਜਾਂ ਜਿਹੜਾ ਚੰਡੀਗੜ੍ਹ ਤੋਂ ਪਟਿਆਲਾ ਨੈਸ਼ਨਲ ਹਾਈਵੇ ਹੈ ਉਹ ਪੂਰਾ ਜਾਮ ਕੀਤਾ ਹੋਇਆ। ਤਾਂ ਰਾਜਪੁਰਾ ਜਿਹੜਾ ਇਹ ਮੁੱਖ ਮਾਰਗ ਹੈ, ਰਾਜਪੁਰਾ ਦਾ ਜਿਹੜਾ ਚੌਂਕ ਹੈ ਉੱਥੇ ਦੇਖੋਗੇ ਤੁਸੀਂ ਪਿੱਛੇ ਵੀ ਕਿਸਾਨ ਖੜੇ ਆ, ਇਧਰਲੇ ਬੰਨੇ ਟਰੱਕ ਲੱਗੇ ਹੋਏ ਆ, ਪਿੱਛੇ ਹੋਰ ਵੀ ਕਈ ਟਰੱਕ ਨੇ ਪਰਲੇ ਬੰਨੇ ਵੀ, ਔਰ ਰੋਕਿਆ ਹੋਇਆ ਪੂਰਾ ਰਸਤਾ ਇਧਰਲੇ ਬੰਨੇ, ਤੇ ਅੱਗੇ ਜਿਹੜਾ ਚੌਂਕ ਹੈ ਉੱਥੇ ਧਰਨਾ ਲੱਗਿਆ ਹੋਇਆ ਕਿਸਾਨਾਂ ਦਾ। ਤਾਂ ਇਹ ਰਾਜਪੁਰਾ ਦੀ ਤਸਵੀਰ ਹੈ। ਰਾਜਪੁਰਾ ਉਹ ਪਲੇਸ ਹੈ ਜਿਹੜਾ ਕਿ ਕਨੈਕਟੀਵਿਟੀ ਦਿੰਦਾ ਬਹੁਤ ਸਾਰੇ ਸ਼ਹਿਰਾਂ ਨੂੰ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਨੂੰ, ਕਿਉਂਕਿ ਜੇ ਤੁਸੀਂ ਚੰਡੀਗੜ੍ਹ ਤੋਂ ਪਟਿਆਲਾ ਜਾਣਾ ਤਾਂ ਤੁਹਾਨੂੰ ਰਾਜਪੁਰਾ ਹੋ ਕੇ ਜਾਣਾ ਪਊਗਾ, ਜੇ ਬਠਿੰਡੇ ਵੀ ਜਾਣਾ ਤਾਂ ਤਾਂ ਵੀ ਤੁਹਾਨੂੰ ਰਾਜਪੁਰਾ ਹੋ ਕੇ ਜਾਣਾ ਪਊਗਾ। ਤਾਂ ਰਾਜਪੁਰਾ ਇੱਕ ਮੇਨ ਸ਼ਹਿਰ ਹੈ, ਮੁੱਖ ਜਗ੍ਹਾ, ਇਹ ਮੁੱਖ ਹਾਈਵੇ ਦਾ ਚੌਂਕ ਹੈ ਇਹ, ਜਿਸ ਨੂੰ ਕਿ ਬੰਦ ਕੀਤਾ ਹੋਇਆ ਔਰ ਕੁਝ ਇੱਕ ਲੋਕਾਂ ਨੂੰ ਲੰਘਾਇਆ ਜਾ ਰਿਹਾ, ਜਿਹਨੂੰ ਕਿਸੇ ਨੂੰ ਐਮਰਜੈਂਸੀ ਹੁੰਦੀ ਹੈ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ। ਇੱਥੇ ਕਿਸਾਨ ਖੜੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਵੇਰ ਤੋਂ ਤੁਸੀਂ ਬੰਦ ਕੀਤਾ ਹੋਇਆ, ਕਿਸ ਤਰ੍ਹਾਂ ਦਾ ਅਸਰ, ਕਿਸ ਤਰ੍ਹਾਂ ਦਾ ਰਿਸਪਾਂਸ ਰਿਹਾ? ਕਿਉਂਕਿ ਕਿਸਾਨ ਜਥੇਬੰਦੀਆਂ ਨੇ ਕਿਹਾ ਸੀ ਕਿ ਅਸੀਂ ਪੰਜਾਬ ਨੂੰ ਪੂਰਨ ਬੰਦ ਕਰਾਂਗੇ ਇੱਕ ਦਿਨ ਦੇ ਲਈ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵੀਰੇ ਦੇਖੋ, ਸਵੇਰ ਤੋਂ ਸੱਤ ਤੇ ਲੈ ਕੇ ਚਾਰ ਵਜੇ ਤੱਕ ਦੀ ਕਾਲ ਆ ਬੰਦ ਕਰਨ ਦੀ ਜੀ। ਬਹੁਤ ਵਧੀਆ ਰਿਸਪਾਂਸ ਆ ਜੀ। ਸਾਰੀ ਮਾਰਕੀਟ ਬੰਦ ਹੈ, ਕਿਸਾਨਾਂ ਦਾ ਸਾਥ ਦੇ ਰਹੇ ਆ ਸਾਰੇ। ਤੇ ਵੀਰੇ ਦੇਖੋ, ਕੋਈ ਆਪਣੇ ਵਾਸਤੇ ਕਿਸੇ ਨੇ ਕੀਤਾ ਨਹੀਂ ਹੈ। ਡੱਲੇਵਾਲ ਸਾਹਿਬ ਮਹੀਨੇ ਤੋਂ ਵੱਧ ਦਾ ਟਾਈਮ ਹੋ ਗਿਆ ਜੀ, ਐਮਐਸਪੀ ਤੇ ਬੈਠੇ ਨੇ।
ਐਮਰਜੈਂਸੀ
ਇਹ ਦੇਖੋ ਜੀ, ਜੋ ਐਮਰਜੈਂਸੀ ਕੋਈ ਵੀ ਸੇਵਾਵਾਂ ਹੈ ਜੀ,
ਆ ਗੱਡੀ ਦਿਖਾ ਦਿਓ ਜਰਾ, ਪਾਸੇ ਹੋ ਮਾੜਾ ਜਿਹਾ, ਆਪ ਸਾਈਡ ਹੋ ਜਾਓ। ਆ ਗੱਡੀ ਲੰਘਾਈ ਜਾ ਰਹੀ ਹੈ, ਜੇ ਕਿਸੇ ਨੂੰ ਐਮਰਜੈਂਸੀ ਹੈਗੀ ਹੈ ਤਾਂ ਇਸ ਗੱਡੀ ਨੂੰ ਲੰਘਾ ਦਿੱਤਾ। ਇਹਨਾਂ ਨੇ ਆਪਦੇ ਕੋਈ ਕਾਗਜ਼ ਪੱਤਰ ਦਿਖਾਏ, ਡਾਕੂਮੈਂਟ, ਕੋਈ ਇਹਨਾਂ ਨੂੰ ਕੋਈ ਐਮਰਜੈਂਸੀ ਸੀਗਾ ਤਾਂ ਇਹਨਾਂ ਨੂੰ ਲੰਘਾ ਦਿੱਤਾ ਗਿਆ।
ਮਤਲਬ ਵੀਰੇ ਅਸੀਂ ਕਿਸੇ ਨੂੰ ਰੋਕ, ਐਮਰਜੈਂਸੀ ਕੋਈ ਵੀ ਹੈ ਤੇ ਸਾਡੇ ਅਸੀਂ ਆਪਣੀ ਮੰਗ ਤੇ ਆ ਜੀ, ਜੋ ਮੰਗ ਹੈ ਸਿਰਫ ਡੱਲੇਵਾਲ ਕਰਕੇ। ਦੇਖੋ ਬੈਠੇ ਪਹਿਲਾਂ ਬੈਠੇ ਨੇ ਦਿੱਲੀ, ਸਾਡਾ ਚਲੋ ਨਹੀਂ ਮਸਲਾ ਹੱਲ ਹੋਇਆ ਜੀ, ਤੇ ਹੁਣ ਵੀ ਮਸਲਾ ਕੋਈ ਹੱਲ ਨਹੀਂ ਹੋਇਆ। ਇੱਕ ਮਹੀਨੇ ਤੋਂ ਵੱਧ ਉਹਨੂੰ ਹੋ ਗਿਆ ਜੀ ਉੱਥੇ ਬੈਠੇ ਐਮਐਸਪੀ ਤੇ ਆ ਜੀ। ਸਾਡੀ ਇੱਕ ਮੰਗ ਆ ਜੀ, ਮੰਗਾਂ ਕਰਕੇ ਅਸੀਂ ਸਾਰੇ ਬੈਠੇ ਆ ਜੀ। ਸਾਡੀ ਮੰਗ ਮੰਨ ਲਈ ਜਾਵੇ ਤਾਂ ਸਾਨੂੰ ਕੋਈ ਚਾਅ ਨਹੀਂ ਕਿ ਅਸੀਂ ਰੋਡ ਬੰਦ ਕਰੀਏ।
ਪਬਲਿਕ ਨੂੰ ਪਰੇਸ਼ਾਨ ਕਰੀਏ, ਤਾਂ ਸਾਡੀ ਸਿਰਫ ਮ- ਮੰਗ ਕਰਕੇ ਖੜੇ, ਮੰਗ ਕਰਕੇ।
ਬਹਿਸਬਾਜ਼ੀ ਵੀ ਕਰਦੇ ਲੋਕ ਆ ਕੇ?
ਚਲੋ ਬਹਿਸਬਾਜ਼ੀ ਦੇਖੋ ਜੀ, ਤਰ੍ਹਾਂ ਤਰ੍ਹਾਂ ਦੇ ਲੋਕ ਆ, ਸਭ ਦੀ ਆਪਣੀ ਆਪਣੀ ਸੋਚ ਆ ਜਿਵੇਂ ਹੈ। ਜਿਹੜੇ ਕਿਸਾਨਾਂ ਨਾਲ ਸਾਡਾ ਸਾਥ ਦੇ ਰਹੇ ਜੀ, ਡਟ ਕੇ ਸਾਥ ਦੇ ਰਹੇ ਜੀ ਉਹ।
ਠੀਕ ਹੈ, ਨੌਜਵਾਨ ਵੀ ਹੈ, ਸਵੇਰ ਤੋਂ ਤੁਸੀਂ ਵੀ ਹੋ। ਕਿਸ
ਅਸੀਂ ਵੀਰੇ ਆਪਣੇ ਪਹਿਲਾਂ ਲੋਕਲ ਇਲਾਕੇ 'ਚ ਬੱਸਾਂ ਵੀ ਬੰਦ ਕਰਾਈਆਂ ਨੇ, ਹੋਰ ਦੁਕਾਨਾਂ, ਮਾਰਕੀਟ ਬੰਦ ਕਰਾ ਕੇ ਆਏ ਹਾਂ। ਫਿਰ ਅਸੀਂ ਲੋਕਲ ਰੋਡ ਵੀ ਜਾਮ ਕੀਤੇ ਹੋਏ ਨੇ ਸਾਰੇ। ਹੁਣ ਅਸੀਂ ਇੱਥੇ ਮੇਨ ਹਾਈਵੇ ਥੋੜ੍ਹੇ ਜਿਹੜੇ ਖੁੱਲ੍ਹੇ ਸੀਗੇ, ਅਸੀਂ ਦੇਖਿਆ ਰਾਜਪੁਰਾ ਸ਼ਹਿਰ ਹੈ, ਵੱਡਾ ਸ਼ਹਿਰ ਹੈ, ਇਹਨੂੰ ਬੰਦ ਕਰਾਉਣ ਲਈ ਕਿਸਾਨਾਂ ਦੀ ਲੋੜ ਸੀਗੀ, ਨੌਜਵਾਨਾਂ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਦਸ ਕਿਲੋਮੀਟਰ ਪਿੰਡ ਹੈ ਜੀ ਸਾਡਾ, ਰੇਲਾਂ ਪਿੰਡ, ਉੱਥੋਂ ਆਏ ਹਾਂ ਅਸੀਂ। ਆਪਣਾ ਇਲਾਕਾ ਸਾਰਾ ਸਾਡਾ ਬਲੋਕ ਹੈ ਬਿਲਕੁਲ, ਉੱਥੋਂ ਕਿਸੇ ਨੂੰ ਵੀ ਆਉਣ ਜਾਣ ਨਹੀਂ ਦਿੱਤਾ ਜਾ ਰਿਹਾ ਸਿਵਾਏ ਐਮਰਜੈਂਸੀ ਸੇਵਾਵਾਂ ਤੋਂ। ਇੱਥੇ ਵੀ ਹੁਣ ਫਿਰ ਨੌਜਵਾਨਾਂ ਦੀ ਲੋੜ ਸੀਗੀ, ਇੱਥੇ ਆਏ ਹਾਂ।
ਪਿੱਛੇ ਇੱਕ ਹੋਰ ਗੱਡੀ ਆਈ ਹੈ ਔਰ ਕੁਝ ਕੁ ਗੱਡੀਆਂ ਹਾਲਾਂਕਿ ਲੰਘਾ ਦਿੱਤੀਆਂ ਗਈਆਂ। ਤਾਂ ਇਹ ਰਾਜਪੁਰਾ ਰਾ- ਹਾਂਜੀ,
ਆਪਾਂ ਕੱਢ ਰਹੇ ਸਾਰਾ, ਕੋਈ ਐਮਰਜੈਂਸੀ ਜੋ ਵੀ ਗੱਡੀ ਆ ਰਹੀ ਨਾ, ਕੋਈ ਐਮਰਜੈਂਸੀ ਆ ਪੁੱਛ ਜੀ ਜਾਣਦੇ, ਕੋਈ ਨੂੰ ਰੋਕ ਰਹੇ ਜੀ।
ਤਾਂ ਰਾਜਪੁਰਾ ਜਿਸ ਨੂੰ ਗੇਟਵੇ ਆਫ ਪੰਜਾਬ ਵੀ ਕਿਹਾ ਜਾਂਦਾ, ਤਾਂ ਰਾਜਪੁਰਾ ਦੀ ਤਸਵੀਰ ਕੀ ਕਹਿੰਦੀ ਹੈ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਗੇ ਜਿੱਥੇ ਜਾਮ ਕੀਤਾ ਹੋਇਆ, ਅੱਗੇ ਬੰਦ ਕੀਤਾ ਹੋਇਆ, ਪੂਰਾ ਦਰ ਪੂਰਾ ਰਸਤਾ ਬਲੌਕ ਹੈ ਔਰ ਉੱਥੋਂ ਦੀ ਤਸਵੀਰ ਕੀ ਕਹਿੰਦੀ ਹੈ, ਕਿਉਂਕਿ ਇਧਰਲੇ ਬੰਨੇ ਦੇਖੋਗੇ ਤਾਂ ਇਧਰ ਹਾਈਡਰਾ ਕ੍ਰੇਨ ਲਾ ਕੇ ਜਿਹੜਾ ਰਸਤਾ ਪੂਰਾ ਬੰਦ ਕੀਤਾ ਹੋਇਆ, ਥੱਲੋਂ ਇੱਕ ਗੱਡੀ ਹਾਲਾਂਕਿ ਲੰਘਾਈ ਜਾ ਰਹੀ ਹੈ ਔਰ ਕੋਈ ਐਮਰਜੈਂਸੀ ਸੇਵਾਵਾਂ ਵਾਲਾ ਹੈਗਾ ਤਾਂ ਉਸ ਨੂੰ ਲੰਘਾ ਦਿੱਤਾ ਜਾਂਦਾ। ਤਾਂ ਰਾਜਪੁਰਾ ਹੋ ਕੇ ਹੀ ਪੰਜਾਬ ਦੇ ਬਾਕੀ ਸ਼ਹਿਰਾਂ ਨਾਲ ਕਨੈਕਟੀਵਿਟੀ ਹੁੰਦੀ ਹੈ। ਜੇ ਚੰਡੀਗੜ੍ਹ ਤੋਂ ਕਿਸੇ ਨੇ ਬਠਿੰਡਾ ਜਾਣਾ ਹੈ ਜਾਂ ਬਰਨਾਲਾ ਜਾਣਾ ਜਾਂ ਹੋਰ ਵੱਖ-ਵੱਖ ਸ਼ਹਿਰਾਂ ਜਾਣਾ ਤਾਂ ਤੁਹਾਨੂੰ ਇਹੀ ਰੂਟ ਪੈਂਦਾ। ਤਾਂ ਇਹ ਪੂਰਾ ਰੂਟ ਬੰਦ ਕੀਤਾ ਹੋਇਆ, ਇਹ ਪੂਰਾ ਰੂਟ ਬਲੌਕ ਕੀਤਾ ਹੋਇਆ। ਇਧਰਲੇ ਬੰਨੇ ਵੀ ਦੇਖੋਗੇ ਤਾਂ ਇਹ ਟਰੱਕ ਖੜੇ ਆ। ਚਾਰ ਵਜੇ ਤੱਕ ਮੁਕੰਮਲ ਤੌਰ ਤੇ ਪੰਜਾਬ ਬੰਦ ਦੀ ਕਾਲ ਦਿੱਤੀ ਹੋਈ ਸੀ ਔਰ ਉਸੇ ਹਿਸਾਬ ਨਾਲ ਅੰਮ੍ਰਿਤਸਰ ਦਾ ਪੂਰਾ ਇਲਾਕਾ, ਮਾਝਾ, ਮਾਲਵਾ ਔਰ ਦੁਆਬਾ ਪੂਰਾ ਬੰਦ ਆ। ਹਾਲਾਂਕਿ ਪੂਰਾ ਮਾਲਵੇ ਦੇ ਵਿੱਚ ਔਰ ਮਾਝੇ ਦੇ ਵਿੱਚ ਬਹੁਤ ਜ਼ਬਰਦਸਤ ਅਸਰ ਬੰਦ ਦਾ ਦੇਖਣ ਨੂੰ ਮਿਲਿਆ। ਇਧਰ ਹਾਈਡਰਾ ਕ੍ਰੇਨ ਇੱਕ ਲੱਗੀ ਹੋਈ ਹੈ ਔਰ ਉਹ ਲਾ ਕੇ ਇੱਧਰ ਬੰਦ ਕੀਤਾ ਹੋਇਆ। ਇਸ ਪਾਸੇ ਪੁਲਿਸ ਦੇ ਮੁਲਾਜ਼ਮ ਵੀ ਖੜੇ ਆ। ਤਾਂ ਇੱਧਰ ਹੋਰ ਵੀ ਬੈਰੀਕੇਟਿੰਗ ਕੀਤੀ ਹੋਈ ਹੈ। ਇੱਧਰ ਕੋਈ ਸ਼ਾਇਦ ਡਾਕੂਮੈਂਟੇਸ਼ਨ ਕੋਈ ਦਿਖਾ ਰਿਹਾ, ਆਪਦਾ ਨੰਬਰ ਦਿਖਾ ਕੇ ਭੇਜਿਆ ਜਾ ਰਿਹਾ। ਤਾਂ ਇਹ ਪੂਰਾ ਬੈਰੀਕੇਟਿੰਗ ਕੀਤੀ ਹੋਈ ਹੈ।
ਕਿਉਂ ਡਿਸਟਰਬ ਹੈ? ਤੁਸੀਂ ਆਪ ਕਿਸਾਨ ਯੂਨੀਅਨ ਨਾਲ ਜੁੜੇ ਹੋਏ, ਕਿਉਂ ਡਿਸਟਰਬ ਕਰ ਰਹੇ ਇੱਥੇ?
ਭਾਜੀ ਮੈਨੂੰ ਪਤਾ ਨਹੀਂ ਨਾ, ਮੈਂ ਚੰਡੀਗੜ੍ਹ ਰਹਿੰਦਾ ਹੁੰਦਾ ਵੀਰੇ।
ਤੁਹਾਨੂੰ ਤਾਂ ਕੋਈ ਸਮਰਥਨ ਦੇਣਾ ਚਾਹੀਦਾ, ਨਾ ਕਿ ਤੁਹਾਨੂੰ ਡਿਸਟਰਬ ਕਰਨਾ ਚਾਹੀਦਾ। ਬ੍ਰਦਰ, ਇੱਥੋਂ ਅੱਧਾ ਕਿਲੋਮੀਟਰ ਤੇ ਇੱਥੇ ਟਰੈਕ ਹੈਗਾ, ਕਿਉਂ ਚੱਕਰ 'ਚ ਪੈ ਰਹੇ ਹੋ?
ਵੀਰ ਜੀ, ਇੱਧਰੋਂ ਅੱਧਾ ਘੰਟੇ ਅੱਧੇ ਅੱਧੇ ਕਿਲੋਮੀਟਰ 'ਚ ਹੀ ਮੋੜ ਲਓ।
ਨਿਕਾਲ ਦੋ ਪਲੀਜ਼, ਹੁਣ ਤਾਂ ਨਿਕਲ ਹੀ ਗਏ।
ਯਾਰ, ਨਿਕਲ ਗਈ ਤਾਂ ਫਿਰ ਅਲੱਗ ਗੱਲ ਹੈ ਨਾ।
ਇਹੀ ਤਾਂ ਗੱਲ ਹੈ, ਫਿਰ ਫਾਇਦਾ ਕਿਆ ਆਪਾਂ ਨੂੰ ਬੰਦ ਕਰਾਉਣ?
ਤਾਂ ਇੱਥੇ ਬੰਦ ਆ ਇਹ ਔਰ ਇੱਧਰ ਮੋਟਰਸਾਈਕਲ ਲਾਏ ਹੋਏ ਆ। ਸਵੇਰ ਤੋਂ ਤੁਸੀਂ ਹੋ ਇੱਥੇ?
ਸੱਤ ਵਜੇ ਦੇ ਇੱਥੇ, ਸੱਤ ਵਜੇ ਦੇ ਇੱਥੇ ਹੀ ਖੜੇ ਆ ਜੀ।
ਤੜਕੇ ਤੋਂ ਆਏ ਹੋਏ ਹੋ ਔਰ ਕਿਉਂਕਿ ਮੇਨ, ਸਭ ਤੋਂ ਮੇਨ ਇਹ ਪਲੇਸ ਆ, ਜੇ ਕਿਸੇ ਨੇ
ਰਾਜਪੁਰਾ ਜੀ ਬਾਰਡਰ ਪੈਂਦਾ ਜੀ ਸਭ ਪੰਜਾਬ ਦਾ, ਸਟਾਰਟਿੰਗ ਬਾਰਡਰ ਇਹੀ ਹੈ ਜੀ, ਗੇਟਵੇ ਆਫ ਪੰਜਾਬ। ਤੁਸੀਂ ਉੱਪਰ ਦੇਖੋ। ਹਾਂਜੀ, ਤੇ ਸਵੇਰ ਦੇ ਕਿਸਾਨ ਇੱਥੇ ਡਟੇ ਹੋਏ ਨੇ ਸਰ। ਆਪਣੀ ਮੰਗ ਆ, ਤੁਹਾਨੂੰ ਪਤਾ ਹੀ ਹੈ ਜੀ ਸਾਰੇ।
ਤੁਸੀਂ ਕਿਸਾਨੀ ਨਾਲ ਸੰਬੰਧ ਰੱਖਦੇ ਹੋ?
ਬਿਲਕੁਲ ਜੀ, ਮੇਰੀ ਵੀ ਇੱਥੇ ਸਭ ਆਪਣੀ ਦੁਕਾਨ ਹੈ ਜੀ। ਅਸੀਂ ਸਮਰਥਨ ਦਿੱਤਾ ਜੀ ਕਿਸਾਨਾਂ ਨੂੰ ਸਾਰਿਆਂ ਨੂੰ। ਸਾਡੇ ਵੱਲੋਂ ਸਾਰੀ ਮਾਰਕੀਟ ਬੰਦ ਕੀਤੀ ਗਈ ਹੈ ਸਿਰਫ ਸਮਰਥਨ ਦੇਣ ਵਾਸਤੇ। ਬਾਕੀ ਸਾਰੀ ਜਾਣਕਾਰੀ ਸਾਨੂੰ ਤੁਹਾਨੂੰ।
ਜਥੇਦਾਰ ਖੜੇ ਨੇ ਸਾਰੇ ਦੇ।
ਲੋਕਲ ਪੂਰਾ ਰਾਜਪੁਰਾ, ਦੁਕਾਨਾਂ ਵੀ ਮੈਂ ਦੇਖ ਰਿਹਾ ਪਿੱਛੇ ਸਾਰੀਆਂ ਬੰਦ ਹੈ, ਰਾਜਪੁਰਾ ਦੇ ਬਾਜ਼ਾਰ ਵੀ ਬੰਦ ਹੈ ਸਾਰੇ।
ਹਾਂਜੀ, ਬਿਲਕੁਲ ਬੰਦ ਨਹੀਂ ਬਾਜ਼ਾਰ ਵੀ। ਬਾਜ਼ਾਰ 'ਚ ਜਾ ਕੇ ਬਕਾਇਦਾ ਮੀਡੀਆ ਉੱਥੇ ਕਵਰੇਜ ਕਰ ਰਹੀ ਹੈ, ਬਾਜ਼ਾਰ 'ਚ ਵੀ ਬੰਦ ਹੈ। ਤੇ ਇੱਕ ਮੈਂ ਬੇਨਤੀ ਕਰਾਂਗਾ ਕਿਸਾਨ ਜਥੇਬੰਦੀਆਂ ਦੇ ਸਾਡੇ ਜੋ ਆਗੂ ਨੇ ਸਾਡੇ ਡੱਲੇਵਾਲ ਸਾਹਿਬ ਨੇ, ਪੰਧੇਰ ਸਾਹਿਬ ਨੇ, ਮੇਰੀ ਹੱਥ ਬੰਨ੍ਹ ਕੇ ਉਹਨਾਂ ਨੂੰ ਇੱਕ ਬੇਨਤੀ ਹੈ ਕਿ ਇੱਥੇ ਜਾਮ ਕਰਨ ਦੀ ਬਜਾਏ ਆਪਾਂ ਜੋ ਜੀਰਕਪੁਰ ਤੋਂ ਚੰਡੀਗੜ੍ਹ ਰੋਡ ਜਾਂਦਾ ਹੈ, ਅੰਬਾਲਾ ਤੋਂ ਡੇਰਾਬੱਸੀ ਰੋਡ, ਜੋ ਕਿ ਹਰਿਆਣੇ ਨੂੰ ਵੀ ਜੋੜਦਾ ਹੈ, ਹਿਮਾਚਲ ਨੂੰ ਵੀ ਜੋੜਦਾ ਹੈ, ਦਿੱਲੀ ਨੂੰ ਵੀ ਜੋੜਦਾ ਹੈ, ਤੇ ਚੰਡੀਗੜ੍ਹ ਸਾਡੀ ਰਾਜਧਾਨੀ ਹੈ, ਉਹਦੇ ਬੜੇ ਬੜੇ ਲੀਡਰ ਬੈਠੇ ਨੇ, ਹਸਤੀਆਂ ਬੜੇ, ਉਹਨਾਂ ਨੂੰ ਵੀ ਜੋੜਦਾ ਹੈ। ਸਾਡਾ ਜਿਹੜਾ ਉਹ ਰੋਡ ਹੈ ਉਹ ਪਰਮਾਨੈਂਟਲੀ ਬੰਦ ਕਰ ਦਿੱਤਾ ਜਾਵੇ। ਜਿਸ ਤਰ੍ਹਾਂ ਸਾਡਾ ਪੰਜਾਬ ਗੌਰਮੈਂਟ ਜਾਂ ਸੈਂਟਰ ਗੌਰਮੈਂਟ ਨੇ ਰਲ ਕੇ ਸਾਡਾ ਸ਼ੰਭੂ ਬੈਰੀਅਰ ਜਾਮ ਕੀਤਾ ਹੈ, ਇਸੇ ਤਰ੍ਹਾਂ ਸਾਡੀ ਜਥੇਬੰਦੀਆਂ ਨੂੰ ਚਾਹੀਦਾ ਹੈ ਕਿ ਉਹ ਵਾਲਾ ਰੋਡ ਹੈ ਜੋ ਪਰਮਾਨੈਂਟਲੀ ਬੰਦ ਕਰ ਦਿੱਤਾ ਜਾਵੇ, ਤਾਂ ਕਿ ਇਹਨਾਂ ਦੀ ਦੋ ਦਿਨਾਂ 'ਚ ਚੀਕਾਂ ਨਿਕਲ ਜਾਣਗੀਆਂ, ਦੋ ਦਿਨਾਂ 'ਚ ਚੀਕਾਂ ਨਿਕਲ ਜਾਣੀਆਂ। ਵੀਰ ਜੀ, ਕਿੰਨੀਆਂ ਸਟੇਟਾਂ ਨੂੰ ਉਹ ਰੋਡ ਜੋੜਦਾ ਹੈ। ਕਿ ਬੇਨਤੀ ਹੈ ਕਿ ਘੱਟੋ ਘੱਟ ਉਹ ਰੋਡ ਜੋੜ ਪਰਮਾਨੈਂਟਲੀ ਬੰਦ ਕਰ ਦਿੱਤਾ ਜਾਵੇ।
ਠੀਕ ਹੈ, ਕਹਿੰਦੇ ਕਿ ਉਹ ਰੋਡ ਬੰਦ ਕਰ ਦੇਣਾ ਚਾਹੀਦਾ ਜਿਹੜਾ ਕਨੈਕਟ ਕਰਦਾ ਹੈ ਪੰਜਾਬ, ਹਰਿਆਣਾ ਤੇ ਦਿੱਲੀ ਦੇ ਨਾਲ। ਤਾਂ ਅੱਗੇ ਦਿਖਾਉਂਦੇ ਆ, ਪੂਰਾ ਰਾਜਪੁਰੇ ਦਾ ਬਾਜ਼ਾਰ ਵੀ ਬੰਦ ਹੈ। ਤਾਂ ਕਹਿੰਦੇ ਵਪਾਰ ਮੰਡਲ ਨੇ ਵੀ ਸਮਰਥਨ ਦਿੱਤਾ ਇਹਨਾਂ ਨੂੰ, ਔਰ ਰਾਜਪੁਰੇ ਦੀਆਂ ਦੁਕਾਨਾਂ ਜਿਹੜੀਆਂ ਨੇ ਇਧਰਲੇ ਪਾਸੇ ਸਾਹਮਣੇ ਦੇਖੋਗੇ ਤਾਂ ਪੂਰੀਆਂ ਦੁਕਾਨਾਂ ਵੀ ਮੁਕੰਮਲ ਤੌਰ ਤੇ, ਬਲਜਿੰਦਰ ਦਿਖਾ ਦਿਓ, ਬੰਦ ਨਜ਼ਰ ਆ ਰਹੀਆਂ ਨੇ। ਇੱਥੋਂ ਖੜ ਕੇ ਅਸੀਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਰਾਜਪੁਰਾ ਤੋਂ। ਰਾਜਪੁਰਾ ਗੇਟਵੇ ਆਫ ਪੰਜਾਬ ਹੈ, ਕਿਉਂਕਿ ਰਾਜਪੁਰਾ ਹੋ ਕੇ ਹੀ ਤੁਸੀਂ ਬਹੁਤ ਸਾਰੇ ਸ਼ਹਿਰਾਂ ਨਾਲ ਕਨੈਕਟੀਵਿਟੀ ਬਣਾ ਪਾਉਂਦੇ ਹੋ। ਜਦੋਂ ਤੁਸੀਂ ਕਿਤੇ ਜਾਣਾ ਹੁੰਦਾ ਤਾਂ ਤੁਹਾਨੂੰ ਰਾਜਪੁਰੇ ਤੋਂ ਲੰਘਣਾ ਹੀ ਪੈਂਦਾ ਹੈ, ਨਾ ਚਾਹ ਕੇ ਵੀ ਤੁਸੀਂ ਤੁਹਾਨੂੰ ਲੰਘਣਾ ਹੀ ਪਊਗਾ, ਕਿਉਂਕਿ ਮੇਨ ਡਿਸਟ੍ਰਿਕਟ, ਮੇਨ ਇਹ ਇਲਾਕਾ ਜਿਹੜਾ ਰਾਜਪੁਰਾ ਪੈਂਦਾ, ਤਾਂ ਇੱਥੋਂ ਹੋ ਕੇ ਹੀ ਕਨੈਕਟੀਵਿਟੀ ਬਣਦੀ ਹੈ। ਭਾਵੇਂ ਜੇ ਕਿਸੇ ਨੇ ਹਰਿਆਣਾ ਦਾ, ਹਾਲਾਂਕਿ ਬੰਦ ਆ ਵੈਸੇ ਤਾਂ, ਪਰ ਇੱਧਰ ਇੱਕ ਗੱਡੀ ਹੈ ਜਿਹੜੀ ਇਹ ਵਾਪਸ ਭੇਜੀ ਜਾ ਰਹੀ ਹੈ ਸ਼ਾਇਦ, ਪਰ ਕੋਈ ਸ਼ਾਇਦ ਉਹਨਾਂ ਨੇ ਡਾਕੂਮੈਂਟੇਸ਼ਨ ਦਿਖਾਇਆ, ਔਰ ਡ੍ਰਿਪ ਲੱਗੀ ਹੋਈ ਹੈ ਇਸ ਦੇ ਅੰਦਰ, ਡ੍ਰਿਪ ਲੱਗੀ ਹੋਈ ਹੈ ਗੱਡੀ ਦੇ ਅੰਦਰ ਹੀ ਬੰਦੇ ਦੇ, ਔਰ ਉਸ ਨੂੰ ਭੇਜ ਦਿੱਤਾ ਗਿਆ ਅੱਗੇ। ਤਾਂ ਐਮਰਜੈਂਸੀ ਕੋਈ ਸੇਵਾਵਾਂ ਵਾਲਿਆਂ ਨੂੰ ਜਾਣ ਦਿੱਤਾ ਜਾ ਰਿਹਾ। ਇਸ ਪਾਸੇ ਦੇਖੋ, ਕਿਸੇ ਦੇ ਡ੍ਰਿਪ ਲੱਗੀ ਹੋਈ ਸੀ ਗੱਡੀ ਦੇ ਅੰਦਰ ਔਰ ਉਸ ਨੂੰ ਅੱਗੇ ਜਾਣ ਦਿੱਤਾ ਗਿਆ, ਔਰ ਉਸ ਤੋਂ ਬਾਅਦ ਫਿਰ ਇਸ ਤਰੀਕੇ ਦੇ ਨਾਲ ਮੋਟਰਸਾਈਕਲ ਲਾ ਕੇ ਬੰਦ ਕਰ ਦਿੱਤਾ ਜਾਂਦਾ। ਤਾਂ ਇਹ ਮਾਹੌਲ ਹੈ ਰਾਜਪੁਰਾ ਦਾ। ਤਾਂ ਰਾਜਪੁਰਾ ਦੀ ਤਸਵੀਰ ਹੈ ਇਹ। ਤਾਂ ਇੱਕ ਨਰਸਿੰਗ ਸਟਾਫ ਹੈ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਜਿਨ੍ਹਾਂ ਨੇ ਹਸਪੀਟਲ ਜਾਣਾ ਮੇਬੀ, ਤਾਂ ਨਰਸਿੰਗ ਸਟਾਫ ਨੂੰ ਜਾਣ ਦਿੱਤਾ ਜਾ ਰਿਹਾ। ਕੋਈ ਐਮਰਜੈਂਸੀ ਸੇਵਾਵਾਂ ਵਾਲੇ ਨੇ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ। ਜਿਹੜਾ ਕੋਈ ਐਮਰਜੈਂਸੀ ਵਾਲਾ ਉਹਨੂੰ ਜਾਣ ਦਿੱਤਾ ਜਾ ਰਿਹਾ ਇੱਥੋਂ।
ਹਾਂ ਜੀ, ਜਿਹੜਾ ਕੋਈ ਐਮਰਜੈਂਸੀ ਕੋਈ ਡਾਕਟਰਾਂ ਕੋਲ ਜਾ ਰਿਹਾ ਉਹਨਾਂ ਨੂੰ ਜਾਣ ਦਿੱਤਾ ਜਾਂਦਾ, ਜਾਂ ਕੋਈ ਐਮਰਜੈਂਸੀ ਕੋਈ ਵੀ ਲੋੜ ਹੈ ਜਾਂ ਡਾਕਟਰਾਂ ਕੋਲ ਜਾ ਰਹੇ ਨੇ ਉਹਨਾਂ ਕੋਲ ਜਾਂਦੇ ਆ। ਅੱਜ ਅਸੀਂ ਸਾਰੇ ਬਾਜ਼ਾਰ 'ਚ ਘੁੰਮ ਮਿਲ ਕੇ ਆਏ ਆ, ਵੇਖ ਕੇ ਆਏ ਆ, ਸਾਰਾ ਬਾਜ਼ਾਰ ਟੋਟਲ ਬੰਦ ਕੀਤਾ ਹੈ ਅੱਜ ਕਿਸਾਨਾਂ ਨੇ। ਜੇ ਇਸ ਤਰ੍ਹਾਂ ਡੱਲੇਵਾਲ ਸਾਹਿਬ ਕਿੰਨੇ ਦਿਨ ਹੋ ਗਏ ਨੇ, ਅੱਜ ਛੱਬੀ ਸਤਾਈ ਦਿਨ ਹੋ ਗਏ ਨੇ ਵੀ ਪਏ ਨੇ, ਉਹਨਾਂ ਦੇ ਕਰਕੇ ਜੇ ਕੁਝ ਉਹਨੂੰ ਡੱਲਾ ਸਾਹਿਬ ਨੂੰ ਹੋ ਗਿਆ ਕੁਝ ਨਾ, ਬੀਜੇਪੀ ਵਾਲਿਆਂ ਨੂੰ ਘਰ ਨਹੀਂ ਲੋਕਾਂ ਨੇ ਵੜਨ ਦੇਣਾ। ਇਹਨਾਂ ਨੂੰ ਸੋਚਣਾ ਚਾਹੀਦਾ। ਇਹਨਾਂ ਦੇ ਇੱਥੇ ਜਿਹੜੇ ਬੰਦੇ ਨੇ ਗੱਲਾਂ ਕਰੀ ਜਾਂਦੇ, ਹਾਂ ਜੀ ਤੁਹਾਡੀ ਗੱਲਬਾਤ ਕਰਾ ਰਹੇ ਆ, ਗੱਲਬਾਤ ਕਰਾ ਰਹੇ ਆ, ਕੋਈ ਗੱਲਬਾਤ ਨਹੀਂ ਕਰਾ ਰਿਹਾ ਕੋਈ, ਨਾ ਗੱਲ ਉਹ ਸੁਣ ਰਹੇ ਨੇ ਕਿਸੇ ਦਾ, ਕਿਸਾਨਾਂ ਦੇ ਸੁਣ ਨਹੀਂ ਰਹੇ। ਇਸ ਕਰਕੇ ਹੀ ਪੰਜਾਬ ਬੰਦ ਕੀਤਾ ਹੋਇਆ।
ਵਜ੍ਹਾ ਕੀ ਹੈ ਸੁਣਵਾਈ ਨਾ ਹੋਣ ਦੀ? ਪੈਂਤੀ ਦਿਨਾਂ ਤੋਂ ਮਰਨ ਵਰਤੇ ਬੈਠੇ ਹੈ ਔਰ ਫਰਵਰੀ ਤੋਂ ਅੰਦੋਲਨ ਚੱਲ ਰਿਹਾ ਸ਼ੰਭੂ ਤੇ ਖਨੌਰੀ ਬਾਰਡਰ ਤੇ, ਗੱਲ ਨਾ ਹੋਣ ਦੀ ਵਜ੍ਹਾ ਕੀ ਲੱਗਦੀ ਹੈ ਤੁਹਾਨੂੰ?
ਵਜ੍ਹਾ ਇਹੀ ਹੈ ਜਿਹੜੇ ਅੱਖਾਂ ਮੀਟ ਕੇ ਪ੍ਰਧਾਨ ਮੰਤਰੀ ਸਾਰਾ ਜਿਹੜੇ ਸਾਰੇ ਬੈਠੇ ਨੇ ਵੀ ਚੱਲ ਬੈਠੇ ਨੇ ਤੇ ਬੈਠੇ ਰਹਿਣ। ਇਹ ਜਦੋਂ ਜੇ ਕੋਈ ਜ਼ਿਆਦਾ ਨਿਹੰਗ ਸਿੰਘਾਂ ਨੂੰ ਇਹ ਛੂਟ ਨਹੀਂ ਦਿੰਦੇ। ਨਿਹੰਗ ਸਿੰਘਾਂ ਨੇ ਅੱਗੇ ਵੀ ਮੋਰਚੇ ਤੋੜੇ ਨੇ, ਚੰਡੀਗੜ੍ਹ ਤੋੜਿਆ, ਦਿੱਲੀ ਦਾ ਤੋੜਿਆ ਮੋਰਚਾ। ਨਾਲ ਇਹ ਨਹੀਂ ਹੈਗਾ ਵੀ ਫੜਾ ਹੀ ਮਾਰਦੇ ਨੇ ਕਿਸਾਨ। ਜੇ ਸਿੰਘਾਂ ਨੂੰ ਆਰਡਰ ਦੇ ਦੇਣ ਤੇ ਇਹਨਾਂ ਦਾ ਦਸ ਮਿੰਟ ਨਹੀਂ ਅੱਗੇ ਰੁਕ ਸਕਦੇ, ਬਾਰਡਰ ਖੋਲ ਕੇ ਦਿੱਲੀ ਜਾ ਵੜਨਗੇ ਜਿੱਦਣ ਇਹਨਾਂ ਨੇ ਹੁਕਮ ਦੇਤਾ ਕਿਸਾਨ।
ਕਹਿੰਦੇ ਕਿ ਜਦੋਂ ਪਿਛਲੀ ਵਾਰ ਅੰਦੋਲਨ ਸੀਗਾ, ਸਰਕਾਰ ਨੇ ਸਬਕ ਲੈ ਲਿਆ ਵੀ ਜਦੋਂ ਇਕੱਠੇ ਹੋ ਕੇ ਆ ਰਹੇ ਬੈਰੀਕੇਟਿੰਗ ਹੀ ਨਹੀਂ ਤਕੜੀ ਕਰ ਦੋ, ਪਰ ਕਹਿੰਦੇ ਕਿਸਾਨ ਜਥੇਬੰਦੀਆਂ ਨੇ ਸਬਕ ਨਹੀਂ ਲਿਆ, ਉਹ ਖੇਰੂ ਖੇਰੂ ਹੋ ਗਈਆਂ। ਅੰਦੋਲਨ ਖਤਮ ਹੋਇਆ ਜਦੋਂ ਪਹਿਲਾਂ, ਉਸ ਤੋਂ ਬਾਅਦ ਜਥੇਬੰਦੀਆਂ ਅੱਡ ਅੱਡ ਹੋ ਗਈਆਂ, ਗਰੁੱਪ ਵੀ ਦੋ ਬਣ ਗਏ। ਇਸ ਕਰਕੇ ਕਹਿੰਦੇ ਕਿ ਮੈਜੋਰਟੀ ਨਹੀਂ ਗੀ, ਯੂਨਿਟੀ ਨਹੀਂ ਹੈ, ਇਕੱਠੇ ਨਹੀਂ ਗਏ, ਇਸ ਕਰਕੇ ਨਹੀਂ ਜਾ ਪਾਏ ਅੱਗੇ।
ਇਹ ਨਾ ਹੁਣ ਉਹ ਸਾਰੇ ਇਕੱਠੇ ਹੋ ਰਹੇ ਨੇ, ਸਾਰੀ ਗੱਲਬਾਤ ਚੱਲ ਰਹੀ ਹੈ, ਇਹਨਾਂ ਨੇ ਸਾਰਿਆਂ ਨੇ ਇਕੱਠਿਆਂ ਹੋ ਜਾਣਾ। ਹੁਣ ਗੱਲਬਾਤ ਆ ਟੀਵੀਆਂ ਤੇ ਸਾਰੇ ਗੱਲਾਂ ਤੁਸੀਂ ਸੁਣਦੇ ਹੀ ਹੋ, ਸਾਰੇ ਇਕੱਠੇ ਹੋ ਰਹੇ ਨੇ, ਹੌਲੀ ਹੌਲੀ ਇਹਨਾਂ ਨੇ ਇਕੱਠ ਹੋ ਜਾਣਾ। ਜੇ ਸਿੰਘਾਂ ਨੂੰ ਦੇ ਦੇਣ ਆਰਡਰ ਵੀ ਖੋਲ ਦਿਓ, ਅਸੀਂ ਇਹ ਆਨੇ ਆ ਵੀ ਮੁੜ ਕੇ ਇਹ ਕਿਸਾਨਾਂ ਨੇ ਆਖਣਾ ਵੀ ਸਾਡਾ ਮੋਰਚਾ ਖਰਾਬ ਕਰਤਾ ਜਾਂ ਕੁਝ ਹੋਣਾ, ਤਾਂ ਕਰਕੇ ਸਿੰਘ ਅੱਗੇ ਜਾ ਨਹੀਂ ਰਹੇ, ਦਲ ਜਾ ਰਹੇ। ਦਲਾਂ 'ਚ ਤੇ ਮਿੰਟ 'ਚ ਦਸ ਮਿੰਟਾਂ 'ਚ ਇਹ ਖੋਲ ਦੇਣਗੇ ਬਾਰਡਰ, ਮਰ ਜਾ ਆਰਡਰ ਦੇਣ ਕਿਸਾਨ ਤੇ ਇੱਕ ਦਸਾਂ ਮਿੰਟਾਂ 'ਚ ਬਾਰਡਰ ਖੁੱਲ ਜਾਏਗਾ। ਤੇ ਤਾਂ ਕਰਕੇ ਨਹੀਂ ਖੋਲ ਰਹੇ ਵੀ ਕਿਸਾਨ ਨਾ ਕੱਲ ਨੂੰ ਆਖਣ ਵੀ ਇਹ ਜ਼ਿਆਦਾ ਕਰ ਰਹੇ ਨੇ, ਵੀ ਸਾਡਾ ਅੰਦੋਲਨ ਖਰਾਬ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ।
ਤਾਂ ਇਹ ਮਾਹੌਲ ਆ। ਇੱਧਰ ਦੇਖੋ ਮੋਟਰਸਾਈਕਲ ਲਾਏ ਹੋਏ ਆ। ਰਾਜਪੁਰਾ ਤੋਂ ਅਸੀਂ ਤੁਹਾਨੂੰ ਗਰਾਊਂਡ ਰਿਪੋਰਟ ਦਿਖਾ ਰਹੇ ਹਾਂ। ਇੱਧਰ ਮੋਟਰਸਾਈਕਲ ਲਾ ਕੇ ਪੂਰਾ ਇੱਕ ਚੇਨ ਬਣਾਈ ਹੋਈ ਹੈ, ਮੋਟਰਸਾਈਕਲ ਲਾ ਕੇ ਇਸ ਨੂੰ ਬੰਦ ਕੀਤਾ ਹੋਇਆ, ਮੋਟਰਸਾਈਕਲ ਨੂੰ ਇੱਕ ਬੈਰੀਕੇਡ ਦਾ ਹੀ ਰੂਪ ਦਿੱਤਾ ਹੋਇਆ। ਤਾਂ ਇੱਧਰੋਂ ਉਸ ਤੋਂ ਬਾਅਦ ਫਿਰ ਮੋਟਰਸਾਈਕਲ ਪਾਸੇ ਕਰਕੇ ਫਿਰ ਰਾਹ ਖੋਲ ਦਿੱਤਾ ਜਾਂਦਾ। ਤਾਂ ਇਹ ਇਹ ਤਸਵੀਰ ਆ ਜਿਹੜੀ ਮੌਕੇ ਦੀ ਇਹ ਤਸਵੀਰ ਹੈ, ਅਸੀਂ ਜਿਹੜੀ ਦਿਖਾ ਰਹੇ ਹਾਂ ਤੁਹਾਨੂੰ ਕਿ ਆਮ ਲੋਕਾਂ ਨੂੰ ਜਿਹੜਾ ਇੱਥੋਂ ਜਾਣ ਦਿੱਤਾ ਜਾ ਰਿਹਾ, ਜਿਹੜੇ ਤਾਂ ਕੋਈ ਜ਼ਰੂਰੀ ਹੈ, ਕਿਸੇ ਨੂੰ ਕੋਈ ਐਮਰਜੈਂਸੀ ਸੇਵਾਵਾਂ ਵਾਲੇ ਨੇ। ਤਾਂ ਇੱਧਰ ਇੱਕ ਹੋਰ ਗੱਡੀ ਹੈ, ਉਹ ਰੁਕੀ ਹੋਈ ਸੀਗੀ, ਜਿਸ ਨੂੰ ਹੁਣ ਲੰਘਾਇਆ ਜਾ ਰਿਹਾ। ਇਧਰੋਂ ਮੋਟਰਸਾਈਕਲ ਪਾਸੇ ਕਰਕੇ ਇਹਨਾਂ ਨੇ ਪਾਸੇ ਕਰਕੇ ਇਸ ਗੱਡੀ ਨੂੰ ਵੀ ਲੰਘਾ ਦਿੱਤਾ, ਇਸ ਗੱਡੀ ਨੂੰ ਵੀ ਜਾਣ ਦਿੱਤਾ। ਤਾਂ ਰਾਜਪੁਰਾ ਦੇ ਵਿੱਚ ਵੀ ਬੰਦ ਨੂੰ ਪੂਰਾ ਅਸਰ ਦੇਖਣ ਬੰਦ ਦਾ ਪੂਰਾ ਅਸਰ ਦੇਖਣ ਨੂੰ ਮਿਲਿਆ। ਰਾਜਪੁਰਾ ਦੀ ਮੇਨ ਮਾਰਕੀਟ ਜਿਹੜੀ ਹੈ, ਚੌਂਕ ਦੇ ਉੱਪਰ ਹੈਗੀਆਂ ਦੁਕਾਨਾਂ, ਉਹ ਵੀ ਸਾਰੀਆਂ ਦੁਕਾਨਾਂ ਬੰਦ ਨੇ। ਔਰ ਇਸ ਦੇ ਨਾਲ ਹੀ ਕਿਸਾਨਾਂ ਨੇ ਕਿਹਾ ਹੈ ਕਿ ਸਰਕਾਰ ਸਾਡੀ ਗੱਲ ਮੰਨੇ, ਸਾਡੇ ਨਾਲ ਗੱਲਬਾਤ ਕਰੇ, ਸਰਕਾਰ ਸਾਡੀਆਂ ਮੰਗਾਂ ਪੂਰੀਆਂ ਕਰੇ ਔਰ ਉਸ ਤੋਂ ਬਾਅਦ ਸਾਨੂੰ ਵੀ ਕੋਈ ਸ਼ੌਂਕ ਨਹੀਂ ਹੈ ਕਿ ਅਸੀਂ ਇਸ ਤਰੀਕੇ ਦੇ ਨਾਲ ਬੰਦ ਕਰੀਏ ਜਾਂ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਖੱਜਲ ਖੁਆਰ ਕਰੀਏ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro punjab tv, ਰਾਜਪੁਰਾ।